ਵੀ ਜਿਹੜਾ ਪਿੰਡ ਮੰਡੀ ਕਲਾਂ ਦੀ ਪੰਚਾਇਤ ਨੇ ਇਤਿਹਾਸਿਕ ਫੈਸਲਾ ਲਿਆ, ਉਹ ਇਸ ਸਮੇਂ ਮੀਡੀਆ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਹੈ, ਤਾਂ ਉੱਤੇ ਜ਼ਰੂਰ ਵਿਸਥਾਰ ਚ ਜਾਣਕਾਰੀ ਦਿਓ।
ਇਹ ਹੈਗਾ, ਦੇਖੋ ਕਈ ਬਹੁਤ ਸਾਰੇ ਜਿਹੜੇ ਜਿਹੜੀਆਂ ਨਵੀਆਂ ਪੰਚਾਇਤਾਂ ਹੁਣ ਬਣੀਆਂ ਨੇ, ਉਹ 'ਚ ਬਹੁਤ ਸਾਰੇ ਨਵੇਂ ਚਿਹਰੇ ਆਏ ਨੇ, ਚਾਹੇ ਉਹ ਮਹਿਲਾਵਾਂ ਨੇ, ਸਰਪੰਚ ਮਹਿਲਾਵਾਂ ਨੇ ਜਾਂ ਯੰਗ ਨੌਜਵਾਨ ਨੇ।
ਜੀ।
ਉਹਨਾਂ ਨੇ ਬਹੁਤ ਸਾਰੇ ਫੈਸਲੇ ਮਤਲਬ ਸਮਾਜਿਕ ਤੌਰ ਤੇ ਕਹਿ ਲਓ
ਹੂੰ।
ਲਏ ਨੇ ਫੈਸਲੇ, ਔਰ ਉਹਨਾਂ ਦਾ ਅਸਰ ਵੀ ਜਿਹੜਾ ਹੋ ਵੀ ਰਿਹਾ, ਦਿਖ ਵੀ ਰਿਹਾ, ਕਿਉਂਕਿ ਇੱਕ ਮੁੱਠਤਾ ਨਾਲ ਲਏ ਆ। ਔਰ ਜਿਹੜਾ ਇਹ ਫੈਸਲਾ ਲਿਆ, ਇਹ ਤਾਂ ਬੜਾ ਬੜੀ ਇਹਦੀ ਚਰਚਾ ਵੀ ਮੀਡੀਆ 'ਚ ਹੋਈ ਹੈ, ਖਾਸ ਕਰ ਪ੍ਰਿੰਟ ਮੀਡੀਆ 'ਚ ਤਾਂ ਮੁੱਖ ਸੁਰਖੀ ਬਣੀ ਹੈ ਇਹ, ਔਰ ਹੈ ਵੀ ਮੁੱਦਾ ਬੜਾ ਵਧੀਆ।
ਹੂੰ।
ਪੰਚਾਇਤ ਉੱਥੋਂ ਦੇ ਮਹਿਲਾ ਸਰਪੰਚ ਬਣੇ ਆ ਬੀਬੀ ਮਨਜਿੰਦਰ ਕੌਰ, ਉਹਨਾਂ ਨੇ ਲਗਨ ਪਿੰਡ 'ਚ ਕਿਹਾ ਵੀ ਜਿਹੜਾ ਦਾਜ ਜਾਂ ਦਹੇਜ ਤੋਂ ਬਿਨਾਂ ਵਿਆਹ ਹੋਊਗਾ
ਹੂੰ।
ਤੇ ਉਹ ਉਸ ਪਰਿਵਾਰ ਨੂੰ ਜਾਂ ਉਹ ਜੋੜੀ ਨੂੰ ਉਹ ਗਿਆਰਾਂ ਹਜ਼ਾਰ ਦੇ ਸ਼ਗਨ ਨਾਲ ਸਨਮਾਨਿਤ ਕਰਨਗੇ।
ਹੂੰ।
ਵਧੀਆ ਗੱਲ ਹੈ ਇਹ, ਕਹਿ ਲਓ ਇੱਕ, ਹਾਲਾਂਕਿ ਚਲੋ ਹੋਰ ਵੀ ਪੰਚਾਇਤਾਂ ਨੂੰ ਲੈਣਾ ਚਾਹੀਦਾ ਜਾਂ ਦਾਜ ਦਹੇਜ ਦੇ ਖਿਲਾਫ ਅਸੀਂ ਇਹ ਗੱਲਾਂ ਬਾਤਾਂ ਤਾਂ ਬਥੇਰੇ ਸਮੇਂ ਤੋਂ ਹੁੰਦੀਆਂ ਆ ਰਹੀਆਂ, ਜਾਂ ਇਹਦੇ ਬਹੁਤ ਸਾਰੇ ਮਾਮਲੇ ਵੀ ਪੁਲਿਸ ਥਾਣਿਆਂ 'ਚ ਮਾਮਲੇ ਵੀ ਦਰਜ ਹੈ।
ਜੀ।
ਜਦੋਂ ਬਾਅਦ 'ਚ ਲੜਾਈ ਝਗੜਾ ਹੋ ਜਾਂਦਾ ਕੋਈ ਤਾਂ ਦਾਜ ਦਹੇਜ ਦਾ ਹੀ ਮਾਮਲਾ ਬਣਦਾ ਬਹੁਤੇ ਪਰਿਵਾਰਕ ਝਗੜਿਆਂ 'ਚ।
ਬਿਲਕੁਲ।
ਤੇ ਖੈਰ ਉਹਨਾਂ ਨੇ ਇੱਕ ਮਤਲਬ ਇਸ ਮੁੱਦੇ ਤੇ ਚੰਗਾ ਫੈਸਲਾ ਲਿਆ ਜਾਂ ਨੌਜਵਾਨਾਂ ਨੂੰ ਜਾਗਰੂਕ ਕਰਨ ਵਾਲਾ ਫੈਸਲਾ ਲਿਆ। ਉਹਦੇ ਨਾਲ ਹੀ ਉਹਨਾਂ ਨੇ ਭੋਗਾਂ ਤੇ ਵੀ ਹੁਣ ਬਹੁਤ ਜ਼ਿਆਦਾ ਤੁਸੀਂ ਦੇਖੋ ਲਗਨ ਜਿਹੜੇ ਚਲੋ ਵਿਆਹਾਂ ਦਾ ਖਰਚ ਤਾਂ ਪੰਜਾਬੀ ਤੁਹਾਨੂੰ ਪਤਾ ਵੀ ਜਿਹੜੇ ਅੰਕੜੇ ਨੇ ਕਰੋੜਾਂ ਤੋਂ ਅਰਬਾਂ 'ਚ ਚਲੇ ਗਏ ਆ।
ਹੂੰ।
ਪਿਛਲੇ ਦਿਨੀ ਆਪਣੇ ਚਰਨਜੀਤ ਭੁੱਲਰ ਨੇ ਟ੍ਰਿਬਿਊਨ 'ਚ ਬਹੁਤ ਸਾਰੀਆਂ ਸਟੋਰੀਆਂ ਕੀਤੀਆਂ ਵੀ ਪੈਲਸਾਂ ਤੇ ਪੰਜਾਬੀ ਕਿੰਨਾ ਪੈਸਾ ਉਡਾਉਂਦੇ ਆ, ਵਿਆਹਾਂ ਤੇ ਪੈਸਾ ਉਡਾਉਂਦੇ ਆ, ਆਪਣੇ ਖਰੀਦਦਾਰੀ ਤੇ ਕਿੰਨਾ ਆਉਂਦਾ ਸਾਲ ਦਾ।
ਹੂੰ।
ਉਹਨਾਂ ਨੇ ਸਾਰੇ ਉਹ ਸਾਰੇ ਬਜਟ ਜਿਹੜੇ ਨੇ, ਜਿਹੜੇ ਸਰਕਾਰੀ ਹੈਗੇ ਨੇ ਪੱਧਰ ਤੇ, ਉਹ ਖਰਚੇ ਕੱਢ ਕੇ ਉਹਨਾਂ ਨੇ ਉਹ ਦੱਸਿਆ ਸੀ।
ਹੂੰ।
ਵੈਸੇ ਤਾਂ ਬਹੁਤ ਜ਼ਿਆਦਾ ਹੋਊਗਾ, ਉਦੋਂ ਕਿਤੇ ਅੰਕੜੇ ਵੱਡੇ ਹੋਣਗੇ। ਔਰ ਉਹ ਉਸ ਮੁੱਦੇ ਤੇ ਵੀ ਉਹਨਾਂ ਨੇ ਜਿਵੇਂ ਹੁਣ ਵਿਆਹਾਂ ਤੇ ਤਾਂ ਹੋਣਾ ਹੀ ਹੋਣਾ, ਭੋਗਾਂ ਤੇ ਵੀ, ਮਰਗ ਦੇ ਭੋਗਾਂ ਤੇ ਵੀ ਵੱਡੇ ਲੋਕ ਕਰਨ ਲੱਗੇ।
ਹੂੰ।
ਉਹ 'ਚ ਵੀ ਜਿਵੇਂ ਪਕੌੜੇ ਬਣਾਉ ਬਣਾਉਣੇ ਆ, ਜਲੇਬੀਆਂ ਬਣਾਉਣੀਆਂ, ਮਠਿਆਈ ਬਣਾਉਣੀ,
ਉਹ ਉਹ ਤਾਂ ਵਿਆਹ ਵਾਲਾ ਹਿਸਾਬ ਹੀ ਹੁੰਦਾ ਵੀ ਪੂਰੇ ਪੂਰੇ ਸਟਾਲ ਲੱਗੇ ਹੋਏ ਆ, ਕੈਟਰਿੰਗ।
ਹਾਂ ਉਹ ਵਿਆਹਾਂ ਵਾਲਾ ਮਾਹੌਲ ਹੀ ਬਣ ਗਿਆ ਬਹੁਤ ਥਾਵਾਂ ਤੇ ਆਪਾਂ ਦੇਖਦੇ ਹਾਂ ਜਾ ਕੇ। ਤੇ ਖੈਰ ਉਸ ਦੇ ਸੰਬੰਧ 'ਚ ਵੀ ਉਹਨਾਂ ਨੇ ਕਿਹਾ ਵੀ ਕੋਈ ਵੀ ਜਲੇਬੀਆਂ ਜਾਂ ਪਕੌੜੇ ਜਿਹੜਾ ਪਕਾਊਗਾ ਅਸੀਂ ਉਹਨੂੰ ਵੀ ਜੁਰਮਾਨਾ ਕਰਾਂਗੇ। ਦੇਖੋ ਇਹ ਜਿਹੇ ਜਿਹੜੇ ਸਮਾਜਿਕ ਫੈਸਲੇ ਨੇ, ਅਸੀਂ ਚਰਚਾ ਕਰ ਲੈਂਦੇ ਹਾਂ, ਅਸੀਂ ਬੋਲ ਲੈਂਦੇ ਹਾਂ, ਔਰ ਜਿਹੜਾ ਬੁੱਧੀਜੀਵੀ ਵਰਗ ਵੀ ਹੈ ਜਾਂ ਪੰਜਾਬ ਪ੍ਰਤੀ ਚਿੰਤਾ ਰੱਖਣ ਵਾਲਾ ਵਰਗ ਵੀ ਆ, ਉਹ ਵੀ ਇਹਨਾਂ ਮੁੱਦਿਆਂ ਤੇ ਅਕਸਰ ਬੋਲਦਾ।
ਹੂੰ।
ਪਰ ਜਦੋਂ ਮਤਲਬ ਜੇ ਆਪਾਂ ਦੇਖੀਏ ਉਹਦਾ ਅਮਲ ਜਾਂ ਅਸਰ ਨਹੀਂ ਹੇਠਲੇ ਲੈਵਲ ਤੇ ਦਿਖਦਾ।
ਹੂੰ।
ਤੇ ਜੇ ਪੰਚਾਇਤਾਂ ਇਹੋ ਜਿਹੇ ਮੁੱਦਿਆਂ ਤੇ ਜਾਗਰੂਕ ਹੋ ਜਾਣਗੀਆਂ ਜਾਂ ਪੰਚਾਇਤਾਂ ਇੱਕ ਦੂਜੇ ਨੂੰ ਕਹਿਣਗੀਆਂ ਹੀ, ਹੁਣ ਕਈ ਥਾਵਾਂ ਤੇ ਤੁਸੀਂ ਦੇਖੋ ਵੀ ਮਰਗ ਦੇ ਭੋਗ ਤੇ ਜਿਹੜੀਆਂ ਸ਼ਰਧਾਂਜਲੀ ਸਮਾਰੋਹ ਹੁੰਦੇ ਆ, ਉਹ ਸ਼ਰਧਾਂਜਲੀ ਸਮਾਰੋਹ ਤੇ ਬਹੁਤ ਸਾਰੇ ਬੁਲਾਰੇ ਬੋਲਦੇ ਆ।
ਬਿਲਕੁਲ। ਹੂੰ।
ਹਾਲਾਂਕਿ ਬਹੁਤ ਸਾਰੇ ਬੁਲਾਰੇ ਜਿਹੜੇ ਰਾਜਨੀਤਿਕ ਬੁਲਾਰੇ ਹੁੰਦੇ ਆ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਮਰਨ ਵਾਲਾ ਹੁੰਦਾ ਵੀ ਕੌਣ ਆ ਤੇ ਕੌਣ ਨਹੀਂ।
ਬਿਲਕੁਲ। ਬਿਲਕੁਲ।
ਉਹ ਉਹ ਰਸਤੇ 'ਚ ਜਾਂਦੇ ਹੀ ਪੁੱਛਦੇ ਆ ਵੀ ਆਹ ਕੌਣ ਆ ਬੰਦਾ, ਜਾਂ ਬਹੁਤੇ ਤਾਂ ਜਿਹੜਾ ਭੋਗ ਤੇ ਵਿਸ਼ੇਸ਼ ਸ਼ਬਦ ਆ ਅਖਬਾਰਾਂ 'ਚ ਉਹ ਪੜ੍ਹ ਕੇ ਆ ਜਾਂਦੇ ਆ, ਉਹੀ ਬੋਲ ਦਿੰਦੇ ਆ। ਮਤਲਬ ਕਹਿਣ ਦਾ ਕਈ ਥਾਵਾਂ ਤੇ ਪੰਚਾਇਤਾਂ ਨੇ ਜਾਂ ਗੁਰਦੁਆਰਾ ਕਮੇਟੀਆਂ ਨੇ ਇਹ ਕੀਤਾ ਹੋਇਆ ਵੀ ਇਕੱਲਾ ਇੱਕ ਬੁਲਾਰਾ ਹੀ ਬੋਲੂਗਾ ਜਿਹੜਾ ਧੰਨਵਾਦ ਕਰੂਗਾ।
ਜੀ।
ਇਹ ਪੰਚਾਇਤ ਨੇ ਵੀ ਖੈਰ ਇਹ ਇਸ ਮੁੱਦੇ ਤੇ ਵੀ ਉਹਨਾਂ ਨੇ ਕਿਹਾ ਵੀ ਖਰਚਾ ਨਹੀਂ ਵੱਧ ਕਰੂਗਾ, ਸਾਦੀ ਰੋਟੀ ਹੋਊਗੀ, ਸਿੰਪਲ ਰੋਟੀ, ਪ੍ਰਸ਼ਾਦਾ ਹੋਊਗਾ ਗੁਰੂ ਘਰ 'ਚ, ਹਨਾ। ਤੇ ਉਹਦੇ ਨਾਲ ਹੀ ਉਹਨਾਂ ਨੇ ਡਰੱਗ ਦੇ ਮੁੱਦੇ ਤੇ ਵੀ ਇੱਕ ਬੜਾ ਵਧੀਆ ਮੈਨੂੰ ਲੱਗਿਆ ਉਹਨਾਂ ਦਾ ਫੈਸਲਾ ਵੀ ਕੋਈ ਡਰੱਗ ਦੇ ਮਾਮਲੇ 'ਚ ਫੜਿਆ ਜਾਂਦਾ ਤਸਕਰ, ਤਾਂ ਪੰਚਾਇਤ, ਕੋਈ ਸਰਪੰਚ ਜਾਂ ਕੋਈ ਪੰਚ ਉਹਦੀ ਜ਼ਮਾਨਤ ਕਰਾਉਣ ਲਈ ਜ਼ਮਾਨਤ ਨਹੀਂ ਦੇਊਗਾ।
ਜੀ। ਹੂੰ। ਹੂੰ।
ਇਹ ਚੰਗਾ ਫੈਸਲਾ। ਹੋਰ ਵੀ ਇਹ ਤਾਂ ਫੈਸਲਾ ਡਰੱਗ ਵਾਲੇ ਮੁੱਦੇ ਤੇ ਤਾਂ ਹੋਰ ਵੀ ਕਈ ਪੰਚਾਇਤਾਂ ਨੇ, ਨਵੇਂ ਚੁਣੇ ਸਰਪੰਚਾਂ ਨੇ ਜਿਹੜੇ ਹੈਗੇ ਆ ਮਤੇ ਪਾਸ ਕੀਤੇ ਆ। ਜਿਹੜੇ ਜਿਹੜੇ ਮਤਿਆਂ ਦੀ ਵੈਲਿਊ ਹੈ ਬਹੁਤ ਜ਼ਿਆਦਾ ਹੁੰਦੀ ਹੈ ਜਿਹੜੀ, ਕਿਉਂਕਿ ਇਹ ਡੈਮੋਕ੍ਰੇਸੀ ਦੀ ਸਭ ਤੋਂ ਹੇਠਲੀ ਤੇ ਮਜ਼ਬੂਤ ਇਕਾਈ ਹੈ ਪੰਚਾਇਤਾਂ।
ਹੂੰ।
ਉਹ ਇਹ ਤਾਂ ਗੱਲ ਕਰੋ ਵੀ ਕਰਪਟ ਸਿਸਟਮ ਨੇ ਜਾਂ ਬਹੁਤੇ ਜਿਹੜੇ ਪੰਚ ਸਰਪੰਚ ਆ ਉਹ ਆਪਦੇ ਅਧਿਕਾਰਾਂ ਪ੍ਰਤੀ ਜਾਗਰੂਕ ਨਾ ਹੋਣ ਕਰਕੇ ਜਾਂ ਉਹ ਪੰਚਾਇਤੀ ਐਕਟ ਬਾਰੇ ਨਾ ਜਾਗਰੂਕ ਹੋਣ ਕਰਕੇ ਉਹਨਾਂ ਨੂੰ ਪੰਚਾਇਤਾਂ ਦੇ ਜਿਹੜੇ ਫੰਡ ਨੇ ਜਾਂ ਹੋਰ ਆ, ਉਹ ਸੈਕਟਰੀ ਜਾਂ ਹੋਰ ਅਧਿਕਾਰੀ ਮਤਲਬ ਖਾ ਖੂ ਜਾਂਦੇ ਆ ਜਿਹੜੇ ਵਿਕਾਸ ਲਈ ਆਉਂਦੇ ਆ ਵੱਡੀ ਪੱਧਰ ਤੇ, ਜਾਂ ਕਿਸੇ ਨਾ ਕਿਸੇ ਸਰਪੰਚ ਨੂੰ ਕੋਈ ਨਾ ਕੋਈ ਛੋਟਾ ਮੋਟਾ ਗਿਫਟ ਦੇ ਕੇ ਮਤਲਬ ਮੁੱਢਲੇ ਦਿਨਾਂ 'ਚ ਹੀ ਕੋਈ ਗਿਫਟ ਦੇਤਾ ਜਾਂ ਸਰਪੰਚ ਨੇ ਕੋਈ ਖਰਚਾ ਸਰਪੰਚ ਦੇ ਕਹਿਣ ਤੇ ਕਰਤਾ, ਬਾਅਦ 'ਚੋਂ ਸਾਰੀ ਮਤਲਬ ਸਮਾਂ ਜਿਹੜਾ ਉਹ ਪੰਚਾਇਤਾਂ ਦੀ ਚੈੱਕ ਬੁੱਕ ਹੀ ਕੋਲੇ ਰੱਖ ਲੈਂਦੇ ਆ ਬਹੁਤੀਆਂ ਪੰਚਾਇਤਾਂ ਦੀ ਤਾਂ।
ਜੀ। ਹੂੰ।
ਸਰ ਸਾਈਨ ਸਰਪੰਚ ਦੇ ਹੁੰਦੇ ਆ, ਫਸਣਾ ਐਂਡ ਤੇ ਸਰਪੰਚ ਨੇ ਹੁੰਦਾ ਜੇ ਕੋਈ ਮੁੱਦਾ ਬਣ ਜੇ ਉੱਠ ਖੜੇ, ਤੇ ਪੈਸਾ ਜਿਹੜਾ ਉਹ ਮਤਲਬ ਪੱਚੀ ਤੀਹ ਪੰਜਾਹ ਪਰਸੈਂਟ ਵੀ ਖਾ ਜਾਂਦੇ ਆ ਜੀ, ਕਿਉਂਕਿ ਐਂਡ ਵਾਲੇ ਸਮੇਂ 'ਚ ਜਦੋਂ ਮਤਲਬ ਬਹੁਤੀਆਂ ਸਰਕਾਰਾਂ ਡਿਵੈਲਪਮੈਂਟ ਉਦੋਂ ਹੀ ਕਰਦੀਆਂ ਜਦੋਂ ਇਲੈਕਸ਼ਨ ਹੁੰਦੀਆਂ, ਇਲੈਕਸ਼ਨਾਂ ਦੇ ਦਿਨਾਂ 'ਚ ਤਾਂ ਫਿਰ ਥੋੜ੍ਹਾ ਸਮਾਂ ਰਹਿੰਦਾ ਹੁੰਦਾ ਮਤਲਬ ਹਨਾ, ਉਹ 'ਚ ਬੜਾ ਵੱਡਾ।
ਬਿਲਕੁਲ।
ਖੈਰ ਜੇ ਇਸ ਤਰ੍ਹਾਂ ਪੰਚਾਇਤਾਂ ਜਾਗਰੂਕ ਹੋਣ, ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਹੋਣ, ਔਰ ਇਹੋ ਜਿਹੇ ਜਿਹੜੇ ਸਮਾਜਿਕ ਫੈਸਲੇ ਆ, ਜਿਹੜੇ ਸਮਾਜ ਨੂੰ ਜੋੜਨ ਵਾਲੇ, ਸਮਾਜ ਨੂੰ ਅੱਗੇ ਲਿਜਾਣ ਵਾਲੇ ਫੈਸਲੇ ਆ, ਉਹ ਲਏ ਜਾਣ, ਇਹ ਵਾਕਈ ਮਿਸਾਲਯੋਗ ਫੈਸਲਾ ਹੈ ਉਸ ਪਿੰਡ ਦਾ। ਵਧਾਈ ਦੇ ਪਾਤਰ ਵੀ ਆ ਉਹ ਪਿੰਡ ਵਾਲੇ ਜੀ।